ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਕਾਰਨ ਮੌਤਾਂ ਬਾਅਦ ਹੁਣ ਸਿਆਸੀ ਆਗੂ ਵੀ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕਰਨ ਲਈ ਪਹੁੰਚ ਰਹੇ ਨੇ। ਸੀਐਮ ਮਾਨ ਬਾਅਦ ਪੰਜਾਬ ਬੀਜੇਪੀ ਪ੍ਰਧਾਨ Sunil Jakhar ਵੀ ਸੰਗਰੂਰ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਮਿਲੇ। ਉੱਥੇ ਹੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਜਾ ਕੇ ਸ਼ਰਾਬ ਕਾਂਡ ਦੇ ਮਰੀਜ਼ਾਂ ਦਾ ਹਾਲਚਾਲ ਜਾਣਿਆ। ਜਾਖੜ ਨੇ ਇਸ ਮਾਮਲੇ 'ਚ ਮਾਨ ਸਰਕਾਰ ਤੇ ਅਣਗਹਿਲੀ ਦਾ ਇਲਜ਼ਾਮ ਲਾਇਆ ਹੈ। ਉੱਥੇ ਹੀ ਸਰਕਾਰ ਦਾ ਕਹਿਣਾ ਹੈ ਕਿ ਜਾਂਚ ਹੋ ਰਹੀ ਹੈ, ਮੁਲਜ਼ਮ ਫੜੇ ਗਏ ਨੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਵੇਗੀ।
ਪਰਿਵਾਰ ਦੁਖੀ ਹੈ, ਸਭ ਪਰਿਵਾਰ ਦੇ ਜੀ ਜਾਂਦੇ ਰਹੇ। ਸੱਤ ਮੌਤਾਂ, ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ, ਗੁਜਰਾ ਪਿੰਡ ਦੇ ਅੰਦਰ ਹੋਈਆਂ। ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆਹ ਕਹਿਣਾ ਵੀ ਉਹ ਕੀ ਕਹਿ ਰਹੇ ਸਨ। ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ, ਸੱਥਰਾਂ ਤੇ ਬੈਠੇ ਹੈ ਅੱਜ, ਪਰ ਉਹਨਾਂ ਦੇ ਦੁੱਖ ਨਾਲ, ਦੁੱਖ ਦੇ ਉੱਤੇ ਆ ਕੇ ਕੋਈ ਮੱਲਮ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ। ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਤੇ Bhagwant Mann ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਹੈ, ਤੇ ਉਹ ਪਰਿਵਾਰ ਬੱਚੀਆਂ, ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀਗਾ ਵੀ ਆਪ ਬੱਚੀ ਜਿਹੜੀ ਹੈ ਵਿਧਵਾ ਹੋ ਗਈ, ਉਹਦੀ ਉਮਰ ਕਿੰਨੀ ਕੀ ਹੈ? ਮੇਰੇ ਖਿਆਲ ਆਪ ਬੱਚੀ ਉਹ ਮੇਰੇ ਖਿਆਲ ਚ ਤਾਂ ਅਠਾਰਾਂ ਉੱਨੀ ਸਾਲ ਦੀ ਵੀ ਨਹੀਂ ਹੋਣੀ। ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ, ਉਹਨਾਂ ਦੇ ਪਰਿਵਾਰ ਦੇ ਅੰਦਰੋਂ ਮੌਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ। ਤੇ ਮੇਰਾ ਤਾਂ ਮੰਨਣਾ ਇਹੀ ਹੈ ਵੀ ਜਿਹੜੇ Bhagwant Mann ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਨੀਲ ਜਾਖੜ ਆਉਣ ਲੱਗੇ, ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ, Bhagwant Mann ਜੀ ਦਾ ਆਪਦਾ ਇਲਾਕਾ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕੇਜਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ। ਇਹ ਜਿਹੜੇ ਇਹਨਾਂ ਦੇ ਆਪ ਦੇ ਹੈ, ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ, Bhagwant Mann ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਂਭਦੇ। ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ, ਪਰ ਆਹ ਆਪ ਦਾ ਨਿੱਜੀ ਘਰੇ ਜਿੱਥੇ ਬੈਠੇ ਹੈ, ਆਪਦਾ ਘਰ ਤਾਂ ਸਾਂਭਦੇ। ਪਰ ਜਿਹੜੀ ਸਮੱਸਿਆ ਇੱਥੇ ਵੀ, ਚਾਹੇ ਲੋਕ ਅਨਪੜ੍ਹ ਹੈ, ਗਰੀਬ ਹੈ, ਪਰ ਉਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਧਨਾਢ ਹੈ ਦਾਰੂ ਦਾ ਧੰਦਾ ਚਲਾਉਂਦੇ ਹੈ, ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ, ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ, ਇਹਨਾਂ ਦੇ ਪਰਿਵਾਰ ਹੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ, ਕਹਿ ਰਹੇ ਸੀ ਵੀ ਉੱਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਆ Bhagwant Mann ਜੀ, ਤੇ ਅੱਜ ਕਿਸੇ ਹੋਰ ਦੇ ਗਲ 'ਚ ਪਾਉਣਾ ਚਾਹੁੰਦੇ ਆ। ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ, ਜਿੱਥੇ ਕਹਿ ਰਹੇ ਆ ਹਰਿਆਣਾ ਬਾਰਡਰ ਦੇ ਉੱਤੇ ਪਈਆਂ, ਤੇਜਪੁਰ ਕਿੱਥੇ ਕਹਿ ਰਹੇ ਆ, ਉਹਨੂੰ ਵੀ ਕਹਿੰਦੇ ਜੀ ਇੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਹੈ।
ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ, ਜੋ ਮੈਂ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ, ਮੈਂ ਇਲੈਕਸ਼ਨ ਕਮਿਸ਼ਨ ਨੂੰ ਕੱਲ੍ਹ ਹੀ ਬੇਨਤੀ ਕਰਕੇ ਆਇਆ ਸੀ, ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਹਾਂ। ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਏ, ਮੇਰੇ ਖਿਆਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ। ਜਿਹੜੀ ਐਸ I T ਬਣੀ ਹੈ, ਆ ਕੋਈ Bhagwant Mann ਜੀ ਨੇ ਨਹੀਂ ਬਣਾਈ ਸਾਹਿਬ, ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸ I T ਬਣੀ ਹੈ। ਨਹੀਂ ਤਾਂ Bhagwant Mann ਜੀ ਨੇ ਇੰਨੇ ਦਿਨ ਹੋ ਗਏ ਬੋਲੇ, ਉਹਨਾਂ ਨੂੰ ਤਾਂ ਯਾਦ ਹੀ ਨਹੀਂ, ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ। ਫਰਜ਼ ਬਣਦਾ ਸੀਗਾ ਇੱਥੇ ਆ ਕੇ ਕਰਦੇ। ਪਰ ਜਿਹੜਾ ਇਲਜ਼ਾਮ ਮੈਂ ਕੱਲ੍ਹ ਉੱਥੇ ਇਲੈਕਸ਼ਨ ਕਮਿਸ਼ਨ 'ਚ ਕਹਿ ਕੇ ਆਇਆ ਸੀ ਸਿਬਨ ਸਾਹਿਬ ਨੂੰ, ਤੇ ਉਹਨਾਂ ਦੇ through Election Commission of India ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ ਦਾਰੂ ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ ਦਾਰੂ ਜਿਸ ਚੋਂ ਜ਼ਿਆਦਾ ਮੁਨਾਫਾ ਹੁੰਦਾ ਹੈ, ਕਿਉਂਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ। ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲ੍ਹਾਂ 'ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ, ਜਿਹੜੇ ਲੀਕਰ ਮਾਫੀਆ, ਦਾਰੂ ਮਾਫੀਆ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲ ਰਿਹਾ। ਐਸਆਈਟੀ ਦੀ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ, ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਇੱਥੇ ਇਸ ਇਲਾਕੇ 'ਚ, ਉਹਦੀ ਸਾਂਠ ਗਾਂਠ ਜੇਲ੍ਹ ਚੋਂ ਬਣੀ ਹੈ, ਸੰਗਰੂਰ ਜੇਲ੍ਹ ਚੋਂ ਬਣੀ।
ਜਿਹੜੇ ਤਾਂ ਹੁਣ ਦਾਖਲ ਹੈ ਜੀ, ਉਹਨਾਂ ਦੀ ਕੰਡੀਸ਼ਨ ਸੈਟੀਸਫੈਕਟਰੀ ਆ, ਉਹਨਾਂ ਦਾ ਟਾਈਮ ਸਿਰ ਆ ਗਏ ਸੀਗੇ। ਜਿਹੜੇ ਸਾਡੇ ਹਸਪੀਟਲ ਦੇ ਵਿੱਚ ਅਸੀਂ ਜਿੰਨੀਆਂ ਵੀ ਫੈਸਿਲਿਟੀ ਅਪਗ੍ਰੇਡ ਕੀਤਾ ਸੀਗਾ ਜੀ, ਜਿਹਦੇ 'ਚ ਇੰਟੈਂਸਿਵ ਕੇਅਰ ਯੂਨਿਟ ਸੀ, ਉਹਦੀ ਲੋੜ ਪਈ ਸੀ ਉਹਨਾਂ ਨੂੰ, ਡਾਇਲਸਿਸ ਹੋਇਆ, ਇੰਟੈਂਸਿਵ ਕੇਅਰ ਲਾਈਫ ਸਪੋਰਟ ਮਿਲੀ ਆ ਉਹਨਾਂ ਨੂੰ। ਸੋ ਉਹਦੇ ਕਰਕੇ ਜਿਹੜੇ ਪੇਸ਼ੈਂਟ ਇੱਥੇ ਪਹੁੰਚੇ ਸੀਗੇ, ਉਹ ਉਹਦੀਆਂ ਅਸੀਂ ਮਤਲਬ ਤੁਸੀਂ ਕਹਿ ਲਓ ਵੀ ਅੱਧੇ ਤੋਂ ਵੱਧ ਜਿਹੜੀਆਂ ਡੈਥ ਸੀਗੀਆਂ ਅਸੀਂ ਅਵੋਇਡ ਕਰ ਸਕੇ, ਉਹਨਾਂ ਦੀ ਜਿਹੜੀ ਹੋ ਗਈ ਉਹਨਾਂ ਦੀ ਜਾਨ ਬਚਾ ਸਕੇ ਉਹਦੇ ਕਰਕੇ। ਲੇਕਿਨ ਫਿਰ ਵੀ ਇਹਦੇ ਬਾਵਜੂਦ ਵੀ ਜਿਹੜੀਆਂ ਹੈਗੀਆਂ ਮੌਤਾਂ ਬਹੁਤ ਹੋਈਆਂ ਵੀਹ। ਔਰ ਇਹਦੇ ਬਾਰੇ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੇ ਬਹੁਤ ਇਹਦਾ ਸਖਤ ਨੋਟਿਸ ਲਿਆ ਜੀ, ਔਰ ਜਿਹੜੇ ਬੰਦਿਆਂ ਨੇ ਇਹ ਜਿਹੜੀ ਜ਼ਹਿਰੀਲੀ ਸ਼ਰਾਬ ਵੇਚੀ ਆ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਮਰਡਰ ਦਾ ਕੇਸ ਜਿਹੜਾ ਰਜਿਸਟਰ ਕੀਤਾ ਗਿਆ, ਔਰ ਜਿਹੜੇ ਉੱਥੇ ਦੇ ਲੋਕਲ ਐਸ ਐਚ ਓ ਆ, ਏ ਐਸ I ਆ, ਉਹਨਾਂ ਦੇ ਉੱਤੇ ਆਲਰੇਡੀ ਕਾਰਵਾਈ ਹੋ ਗਈ ਆ, ਔਰ ਜਿੰਨੇ ਵੀ ਇਹਦੇ ਦੋਸ਼ੀ ਹੈਗੇ ਆ ਉਹਨਾਂ ਨੂੰ ਇਹੋ ਜਿਹੀ ਐਗਜ਼ਾਮਪਲਰੀ ਸਜ਼ਾ ਦਿੱਤੀ ਜਾਏਗੀ ਕਿ ਮੁੜ ਕੇ ਕਿਸੇ ਦੀ ਹਿੰਮਤ ਨਹੀਂ ਹੋਏਗੀ ਕੋਈ ਨਕਲੀ ਸ਼ਰਾਬ ਬਣਾਉਣ ਦੀ ਜਾਂ ਵੇਚਣ ਦੀ ਜੀ। ਹਾਂ ਬਿਲਕੁਲ ਜੀ, ਉਹਨਾਂ 'ਤੇ ਆਲਰੇਡੀ ਐਕਸ਼ਨ ਹੋ ਗਿਆ ਹੈਗਾ। ਐਸ ਐਚ ਓ ਅਤੇ ਏ ਐਸ I ਜਿਹੜੇ ਹੈਗੇ ਆ ਉਹ ਥਾਣੇ ਸੰਬੰਧਿਤ ਥਾਣੇ ਦੇ ਸ਼ੁਤਰਾਣੇ ਦੇ, ਉਹ ਸਸਪੈਂਡ ਕਰਤੇ ਗਏ ਆ। ਉਹਨਾਂ ਦੇ ਖਿਲਾਫ ਇਨਕੁਆਇਰੀ ਹੋਏਗੀ, ਜਿਹੜੀ ਉਹਨਾਂ ਦੀ ਇਨਵੋਲਵਮੈਂਟ ਦੇਖ ਕੇ ਵੀ ਉਹਦੇ ਵਾਸਤੇ ਰਾ ਮਟੀਰੀਅਲ ਕਿੱਥੋਂ ਆਇਆ ਸੀ, ਕਿੱਥੇ ਬਣੀ, ਉਹ ਕਿਹਨੇ ਬਣਾਈ, ਜਿਹੜੀ ਪੂਰੀ ਚੇਨ ਹੈ ਉਹ ਪੂਰੀ ਚੇਨ ਦੇ ਵਿੱਚ ਸਾਰੇ ਬੰਦਿਆਂ ਦੇ ਉੱਤੇ ਐਕਸ਼ਨ ਹੋਏਗਾ ਜੀ।
ਸਰ, ਟੋਟਲ ਹੁਣ ਤੱਕ ਕਿੰਨੇ ਬੰਦੇ ਦੀ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੇ?
ਜਿਹੜੀ ਹੁਣ ਤੱਕ ਮੇਰੀ ਜੋ ਸਿਵਲ ਸਰਜਨ ਨਾਲ ਮੈਂ ਡੇਲੀ ਬੇਸਿਸ 'ਤੇ ਜਦੋਂ ਦਾ ਮੇਰੇ ਮੇਰੇ ਧਿਆਨ 'ਚ ਆਇਆ, ਜਦੋਂ ਦਾ ਨੋਟਿਸ ਆਇਆ ਮੰਗਲਵਾਰ ਤੋਂ, ਮੈਂ ਰੈਗੂਲਰਲੀ ਜਿਹੜੀ ਉਹਦੀ ਫੋਲੋ ਅਪ ਲੈ ਰਿਹਾ ਸੀਗਾ। ਹੁਣ ਤੱਕ ਜਿਹੜੇ ਵੀਹ ਬੰਦਿਆਂ ਦੀ ਮੌਤ ਆ, ਜੋ ਕਿ ਬਹੁਤ ਵੱਡਾ ਨੰਬਰ ਹੈ, ਵੀਹ ਬੰਦਿਆਂ ਦੀ ਮੌਤ ਹੋਈ ਹੈ ਜੀ, ਅਤੇ ਚਾਰ ਕੁ ਬੰਦੇ ਹੈਗੇ ਜਿਨ੍ਹਾਂ ਦੀਆਂ ਨਜ਼ਰ 'ਤੇ ਅਸਰ ਪਿਆ ਹੈਗਾ ਜੀ।
ਜੀ, ਸੋ ਉਹ ਬਿਲਕੁਲ ਹੀ ਨਿਗਾਹ ਚਲੀ ਗਈ ਹੈ ਜੀ ਉਹਨਾਂ ਦੇ?
ਹਾਂ, ਇੱਕ ਨੂੰ ਤਾਂ ਮੈਂ ਮਿਲ ਕੇ ਵੀ ਆਇਆ, ਜਿਹੜੇ ਦੋ ਦੋ ਤਾਂ ਉਹਨਾਂ ਦੀ ਬਿਲਕੁਲ ਹੀ ਚਲੇ ਗਈ ਆ, ਦੋ ਦੀ ਅਜੇ ਥੋੜ੍ਹੀ ਜਿਹੀ ਘੱਟ ਆ, ਪਰ ਜਦੋਂ ਇਸ ਹਸਪਤਾਲ 'ਚ ਆ ਗਏ ਸੀਗੇ ਉਹਦਾ ਫਿਰ ਅਸੀਂ ਡਾਇਲਸਿਸ ਕਰਤਾ ਉਹਨਾਂ ਨੂੰ, ਹੋਰ ਜਿਹੜੀ ਜਿੰਨੀਆਂ ਵੀ ਐਮਰਜੈਂਸੀ ਮੈਡੀਸਨਸ ਆ ਜਿਹੜੀਆਂ ਵਿਜ਼ਨ ਨੂੰ ਬਚਾਉਣ ਲਈ ਫੋਲੇਟ ਹੁੰਦਾ, ਉਹ ਸਾਰੀਆਂ ਅਸੀਂ ਦਵਾਈਆਂ ਵੀ ਉਹਨਾਂ ਨੂੰ ਦਿੱਤੀਆਂ ਹੈਗੀਆਂ, ਉਹਨਾਂ ਦਾ ਬਚਾਅ ਹੋ ਗਿਆ। ਹੋਪਫੁਲੀ ਹੁਣ ਉਹ ਮਤਲਬ ਆਪਣਾ ਚੱਲਣ ਫਿਰਨ ਜੋਗੀ ਉਹਨਾਂ ਦੀ ਵਿਜ਼ਨ ਰਹੇਗੀ, ਬਟ ਹੈਗੇ ਆ ਜੀ ਦੋ ਤਿੰਨ ਬੰਦੇ ਜਿਨ੍ਹਾਂ ਦੀ ਬਿਲਕੁਲ ਜਿਹੜੀ ਵਿਜ਼ਨ ਆ ਉਹ ਚਲੀ ਗਈ ਆ।
ਸਰ, ਜਿਨ੍ਹਾਂ ਦੀ ਵਿਜ਼ਨ ਚੱਲੀ ਗਈ, ਉਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਰਾਸ਼ੀ?
ਨਹੀਂ, ਉਹ ਕਰਾਂਗੇ ਜੀ ਸਾਰਿਆਂ ਦਾ, ਇਹਨਾਂ ਦਾ ਜਿਹੜਾ ਰਿਹੈਬਿਲਿਟੇਸ਼ਨ ਦਾ ਕਰਾਂਗੇ। ਬਟ ਮੈਨੂੰ ਬੜੀ ਹੈਰਾਨੀ ਹੋਈ ਹੈ ਜੀ ਵੀ ਆਪਣੇ ਖੈਰ ਪੰਜਾਬੀਆਂ ਦਾ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ ਦਾਰੂ ਦੇ ਸ਼ੌਕੀਨ ਹੈ ਜੀ ਉਹ, ਔਰ ਜ਼ਿਆਦਾ ਬੰਦੇ ਲੇਬਰਰ ਹੈ ਔਰ ਉਹ ਰੋਜ਼ ਪੀਂਦੇ ਆ। ਔਰ ਉਹਨਾਂ ਨੇ ਮਤਲਬ ਪੀਤੀ ਵੀ ਇੱਦਾਂ, ਮੈਂ ਪੁੱਛਿਆ ਕਿਸੇ ਨੇ ਪਊਆ, ਕਿਸੇ ਨੇ ਅੱਧੀ ਆ ਮਤਲਬ ਨਾ, ਅਤੇ ਉਹ ਜਿਹੜੀ ਕੁਆਂਟਿਟੀ ਹੁੰਦੀ ਆ ਉਹ ਵੀ ਮੈਟਰ ਕਰਦੀ ਆ, ਜਿਹੜਾ ਜ਼ਿਆਦਾ ਪੀਂਦੇ ਆ ਉਹਨੂੰ ਮਤਲਬ ਨੁਕਸਾਨ ਹੋ ਜਾਂਦਾ। ਅਤੇ ਉਹ ਕਰਾਂਗੇ ਜੀ, ਸਾਰਾ ਕੁਛ ਕਰਾਂਗੇ ਇਹਨਾਂ ਦੀ ਜੋ ਵੀ ਜਿਹੜੇ ਤਾਂ ਇਹ ਤਾਂ ਚਲੋ ਇੱਕ ਵਿਚਾਰੇ ਜਿਹੜੇ ਗਰੀਬ ਬੰਦੇ ਆ ਤਾਂ ਵਿਕਟਮ ਹੈ ਨਾ ਜੀ, ਇਹਨਾਂ ਦੇ ਨਾਲ ਸਰਕਾਰ ਨੂੰ ਪੂਰੀ ਹਮਦਰਦੀ ਆ, ਇਹਨਾਂ ਦੀ ਇਹਨਾਂ ਦੀ ਹਰ ਪੋਸੀਬਲ ਮਦਦ ਕਰਾਂਗੇ ਜੀ, ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ।